ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਅੱਜ ਅਸੀਂ ਸ਼ਬਦ ਸਿੱਖਾਂਗੇ ਮੈਂ ਬੌਰੀ ਮੇਰਾ ਰਾਮ ਭਤਾਰ। ਇਸੇ ਹੀ ਤਰਜ਼ ਤੇ ਅਸੀਂ ਪੰਜ ਸ਼ਬਦ ਸਿੱਖਾਂਗੇ। ਬਹੁਤ ਹੀ ਆਸਾਨ ਤਰਜ਼ ਹੈ। ਬੀਬੀਆਂ ਭੈਣਾਂ ਇਸ ਨੂੰ ਢੋਲਕੀ ਦੇ ਨਾਲ, ਤਬਲੇ ਨਾਲ, ਦੋਨੋਂ ਸਾਜ਼ਾਂ ਨਾਲ ਗਾ ਸਕਦੀਆਂ ਹਨ। ਬਹੁਤ ਹੀ ਆਸਾਨ ਤਰਜ਼ ਹੈ। ਅਗਰ ਤੁਸੀਂ ਕੀਰਤਨ ਸ਼ੁਰੂ ਵੀ ਕਰ ਰਹੇ ਹੋ ਤਾਂ ਵੀ ਤੁਸੀਂ ਇਹ ਤਰਜ਼ ਵਜਾ ਸਕਦੇ ਹੋ। ਆਓ ਸਾਧ ਸੰਗਤ ਜੀਓ, ਸ਼ਬਦ ਸਰਵਣ ਕਰਦੇ ਹਾਂ, ਉਸ ਤੋਂ ਬਾਅਦ ਬਾਕੀ ਦੇ ਸ਼ਬਦਾਂ ਦੇ ਅੰਤਰੇ ਸਮਝ ਲਵਾਂਗੇ। ਮੈਂ ਬੋਰੀ ਮੇਰਾ ਰਾਮ ਪਤਾਰ, ਮੈਂ ਬੋਰੀ ਮੇਰਾ ਰਾਮ ਪਤਾਰ। ਰਚ ਰਚ ਤਾ ਕੋ ਕਰੋ ਸਿੰਗਾਰ, ਰਚ ਰਚ ਤਾ ਕੋ ਕਰੋ ਸਿੰਗਾਰ। ਮੈਂ ਬੋਰੀ ਮੇਰਾ ਰਾਮ ਪਤਾਰ, ਮੈਂ ਬੋਰੀ ਮੇਰਾ ਰਾਮ ਪਤਾਰ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ। ਤਨ ਮਨ ਰਾਮ ਪਿਆਰੇ ਜੋਗ, ਤਨ ਮਨ ਰਾਮ ਪਿਆਰੇ ਜੋਗ। ਮੈਂ ਬੋਰੀ ਮੇਰਾ ਰਾਮ ਪਤਾਰ, ਮੈਂ ਬੋਰੀ ਮੇਰਾ ਰਾਮ ਪਤਾਰ। ਬਾਦ ਵਿਵਾਦ ਕਾਹੂ ਸਿਉ ਨਾ ਕੀਜੈ, ਬਾਦ ਵਿਵਾਦ ਕਾਹੂ ਸਿਉ ਨਾ ਕੀਜੈ। ਰਸਨਾ ਰਾਮ ਰਸਾਇਨ ਪੀਜੈ, ਰਸਨਾ ਰਾਮ ਰਸਾਇਨ ਪੀਜੈ। ਮੈਂ ਬੋਰੀ ਮੇਰਾ ਰਾਮ ਪਤਾਰ, ਮੈਂ ਬੋਰੀ ਮੇਰਾ ਰਾਮ ਪਤਾਰ। ਅਬ ਜੀ ਜਾਨ ਐਸੀ ਬਨ ਆਈ, ਅਬ ਜੀ ਜਾਨ ਐਸੀ ਬਨ ਆਈ। ਮਿਲੋ ਗੋਪਾਲ ਨਿਸ਼ਾਨ ਬਜਾਈ, ਮਿਲੋ ਗੋਪਾਲ ਨਿਸ਼ਾਨ ਬਜਾਈ, ਮੈਂ ਬਉਰੀ ਮੇਰਾ ਰਾਮ ਭਤਾਰ, ਮੈਂ ਬਉਰੀ ਮੇਰਾ ਰਾਮ ਭਤਾਰ। ਉਸਤਤ ਨਿੰਦਾ ਕਰੇ ਨਰ ਕੋਈ, ਉਸਤਤ ਨਿੰਦਾ ਕਰੇ ਨਰ ਕੋਈ, ਨਾ ਮੈਂ ਸ੍ਰੀ ਰੰਗ ਪੇਟਲ ਸੋਈ, ਨਾ ਮੈਂ ਸ੍ਰੀ ਰੰਗ ਪੇਟਲ ਸੋਈ। ਮੈਂ ਬਉਰੀ ਮੇਰਾ ਰਾਮ ਭਤਾਰ, ਮੈਂ ਬਉਰੀ ਮੇਰਾ ਰਾਮ ਭਤਾਰ। ਰਚ ਰਚ ਤਾ ਕੋ ਕਰੋ ਸਿੰਗਾਰ, ਰਚ ਰਚ ਤਾ ਕੋ ਕਰੋ ਸਿੰਗਾਰ, ਮੈਂ ਬਉਰੀ ਮੇਰਾ ਰਾਮ ਭਤਾਰ, ਮੈਂ ਬਉਰੀ ਮੇਰਾ ਰਾਮ ਭਤਾਰ, ਮੈਂ ਬਉਰੀ ਮੇਰਾ ਰਾਮ ਭਤਾਰ, ਮੈਂ ਬਉਰੀ ਮੇਰਾ ਰਾਮ ਭਤਾਰ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਦੀ Notation ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗੀ। ਆਓ ਇਸ ਦੀ Notation ਸਮਝਦੇ ਹਾਂ। ਗਾ ਗਾ ਮਾ ਧਾ ਪਾ ਪਾ ਗਾ ਮਾ ਰੇ ਰੇ ਸਾ ਨੀ, ਗਾ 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 ਗਾ। ਮੈਂ ਬਉਰੀ ਮੇਰਾ ਰਾਮ ਭਤਾਰ, ਮੈਂ ਬਉਰੀ, ਮੈਂ ਬਉਰੀ ਮੇਰਾ ਰਾਮ ਭਤਾਰ, ਮੈਂ ਬਉਰੀ ਮੇਰਾ ਰਾਮ ਭਤਾਰ। ਅੰਤਰਾ। ਨੀ ਨੀ ਧਾ ਨੀ ਨੀ ਧਾ ਪਾ ਮਾ ਪਾ ਧਾ ਨੀ ਧਾ ਧਾ ਪਾ ਪਾ, ਰਚ ਰਚ ਤਾ ਕੋ ਕਰੋ ਸਿੰਗਾਰ, ਰਚ ਰਚ ਤਾ ਕੋ ਕਰੋ ਸਿੰਗਾਰ, ਮੈਂ ਬਉਰੀ ਮੇਰਾ ਰਾਮ ਭਤਾਰ। ਰਚ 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 ਤਾ ਕੋ ਕਰੋ ਸਿੰਗਾਰ, ਮੈਂ ਬੋਰੀ ਮੇਰਾ ਰਾਮ ਭਤਾਰ। ਆਓ ਸਾਧ ਸੰਗਤ ਜੀਓ, ਸ਼ਬਦ ਇਸੇ ਤਰ੍ਹਾਂ ਹੀ ਪੂਰਾ ਗਾਇਆ ਜਾਏਗਾ, ਬਾਕੀ ਸ਼ਬਦਾਂ ਦੇ ਅਸੀਂ ਅੰਤਰੇ ਸਮਝਾਂਗੇ। ਅਗਲਾ ਸ਼ਬਦ ਹੈ ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਸੋ ਕਿਉ ਵਿਸਰੈ ਮੇਰੀ ਮਾਏ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੁਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋ, ਦੇਂਦਾ ਰਹੈ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵੱਡ ਆਪ ਤੇ ਵੱਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰੈ ਤੇ ਕਮ ਜਾਤ, ਨਾਨਕ ਨਾਵੈ ਬਾਝ ਸਨਾਤ। ਸੋ ਕਿਉ ਵਿਸਰੈ ਮੇਰੀ ਮਾਏ। ਆਓ ਸਾਧ ਸੰਗਤ ਜੀ, ਅਗਲਾ ਸ਼ਬਦ ਸਿੱਖਾਂਗੇ। ਅਗਰ ਆਪ ਜੀ ਨੂੰ ਇਹ ਐਫਰਟ ਪਸੰਦ ਆਂਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ ਤਾਂ ਜੋ ਵੱਧ ਤੋਂ ਵੱਧ ਸੰਗਤ ਦੇ ਕੋਲ ਇਹ ਵੀਡੀਓ ਪਹੁੰਚ ਸਕੇ। ਅਗਲਾ ਸ਼ਬਦ ਸਿੱਖਾਂਗੇ, ਰੈਣ ਗਈ ਮਤ ਦਿਨ ਭੀ ਜਾਏ। ਰੈਨ ਗਈ ਮਤ ਦਿਨ ਭੀ ਜਾਏ, ਭੰਵਰ ਗਏ ਬਗ ਬੈਠੇ ਆਏ। ਰੈਨ ਗਈ ਮਤ ਦਿਨ ਭੀ ਜਾਏ। ਥਰ ਹਰ ਕੰਪੈ ਬਾਲਾ ਜੀਉ, ਨਾ ਜਾਣੋ ਕਿਆ ਕਰਸੀ ਪੀਓ। ਕਾਚੈ ਕਰਵੈ ਰਹੈ ਨਾ ਪਾਣੀ, ਹੰਸ ਚਲਿਆ ਕਾਇਆ ਕੁਮਲਾਨੀ। ਕੁਆਰ ਕੰਨਿਆ ਜੈਸੇ ਕਰਤ ਸਿੰਗਾਰਾ, ਕਿਉ ਰਲੀਆਂ ਮਨ ਬਾਜ ਪਤਾਰਾ। ਕਾਗ ਉਡਾਵਤ ਪੂਜਾ ਪਿਰਾਨੀ, ਕਹਿ ਕਬੀਰ ਇਹ ਕਥਾ ਸਿਰਾਨੀ। ਰੈਨ ਗਈ ਮਤ ਦਿਨ ਪੀ ਜਾਏ। ਅਗਲਾ ਸ਼ਬਦ। ਖੂਬ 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 ਤੇਰੋ ਨਾਮ, ਝੂਠ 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 ਦੂਨੀ ਗੁਮਾਨ। ਖੂਬ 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 ਤੇਰੋ ਨਾਮ। ਨਗਜ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾ ਸਭ ਦੁਨੀਆ ਛਾਰ। ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ, ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਨੀ ਤਰਿਆ ਤਰ ਪਨੈ ਖੁਦਾਏ, ਗਰੀਬ ਨਿਵਾਜ ਦਿਨ ਰੈਣ ਤੇ ਆਏ। ਨਾਨਕ ਕੋ ਖੁਦ ਖਸਮ ਮਿਹਰਵਾਨ, ਅੱਲਾਹ ਨਾ ਵਿਸਰੈ ਦਿਲ ਜੀ ਪ੍ਰਾਨ। ਖੂਬ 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 ਤੇਰੋ ਨਾਮ। ਅਗਲਾ ਸ਼ਬਦ। ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਬਲ ਬਲ ਜਾਓ ਬਲ ਬਲ ਜਾਓ, ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ। ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ। ਕੁਜਾ ਮਦ ਕੁਜਾ ਰਫਤੀ ਕੁਜਾ ਮੇਰਵੀ, ਦਵਾਰਕਾ ਨਗਰੀ ਰਾਸ ਬੁਗੋਈ। ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮੰਗੋਲ। ਚੰਦੀ ਹਜ਼ਾਰ ਆਲਮ ਏਕ ਲਖਾਨਾ, ਹਮ।
ਚੀਨੀ ਪਾਤਸ਼ਾਹ ਸਾਵਲੇ ਬਰਨਾ, ਅਸ ਪਤ ਗਜ ਪਤ ਨ ਰਹੇ ਨਰਿੰਦ, ਨਾਮ ਕੇ ਸੁਆਮੀ ਮੀਰ ਮੁਕੰਦ। ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।